ਨਵਾਂ ਹੀ ਟਰੈਕਟਰ ਨਿਕਲਿਆ ਜੀ 969, ਤੇ ਨਵੇਂ ਟਰੈਕਟਰ ਦੇ ਨਾਲ ਇਹ ਸ਼ਕਤੀਮਾਨ ਦਾ 8 ਫੁੱਟਾ ਸੁਪਰ ਸੀਡਰ ਚੱਲਿਆ। ਤੇ ਸਾਡੇ ਵੱਲੋਂ ਤੇ ਸਾਡੇ ਬਾਈ ਭੁਪਿੰਦਰ ਬਾਈ ਵੱਲੋਂ ਬਾਈ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਲੋ ਜੀ ਬਾਈ, ਪਾਰਟੀ ਪਹੁੰਚੀ ਹੋਈ ਆ, ਬੜੀ ਮਕੌੜੀ ਪਿੰਡ ਆ ਸਾਡੇ ਇੱਧਰ, ਤੇ 969 4 ਵੀਲ ਡਰਾਈਵ ਦੇ ਵਿੱਚ ਟਰੈਕਟਰ ਚੱਲਿਆ। ਠੀਕ ਹੈ ਜੀ।
ਮੈਂ ਕਿਹਾ ਮਿੱਠਾ ਮੂੰਹ ਕਰ ਲਈ ਅਸੀਂ।
ਤੇ ਲੋ ਬਾਈ, ਸਾਡਾ ਵੀਰ ਨੂੰ ਥੋੜ੍ਹਾ ਜਿਹਾ ਤੁਹਾਨੂੰ ਟਰੈਕਟਰ ਬਾਰੇ ਚਾਨਣਾ ਪਊਗਾ। ਵੈਸੇ ਤਾਂ ਬਾਈ ਸਵਰਾਜ ਦੇ ਸਾਰੇ ਮਾਡਲ ਤੁਹਾਨੂੰ ਪਤਾ ਵੀ ਸਦਾ ਬਹਾਰ ਹੈ, ਪਰ ਇੱਕ ਵਾਰ ਤੁਹਾਨੂੰ ਫਿਰ ਵੀ ਵੀਰ ਦੱਸ ਦੂਗਾ ਬਾਈ 969 ਬਾਰੇ ਵੀ ਇਹਦੇ 'ਚ ਕੀ ਖਾਸੀਅਤ ਹੈ, ਕੀ ਖੂਬੀਆਂ ਹੈ। ਤੇ ਵੀਰ ਮਾੜਾ ਜਿਹਾ ਪਾਓ ਚਾਨਣਾ ਮਾੜਾ ਜਿਹਾ ਟਰੈਕਟਰ ਬਾਰੇ ਜੀ।
ਹਾਂਜੀ ਵੀਰ ਜੀ, ਇਹ ਨਵਾਂ ਮਾਡਲ ਆ ਜੀ, ਸ਼ਟਲ ਗੇਅਰ 'ਚ ਆਪਣਾ 969 ਆ ਜੀ, CRD 'ਚ।
ਇਹ ਆਪਣਾ ਠੀਕ ਹੈ ਜੀ, ਠੀਕ, ਓਕੇ ਜੀ।
ਹਾਂਜੀ, ਇਹਦੇ ਪਿਛਲੇ ਟਾਇਰ ਬੜੇ ਆ ਜੀ, 16 9 30 ਦੇ ਆ ਜੀ।
ਤੇ ਇਹਦੇ ਪਿਛਲੇ ਦਾ 16 9 30 ਦੇ ਮੁਰਲੇ 9 ਪਾ ਨਹੀਂ ਜੀ, ਮੁਰਲੇ ਹੈਗੇ ਆ
ਹਾਂਜੀ, 12
11 2 24 ਦੇ ਟਾਇਰ ਆ ਜੀ।
11 14 ਜੀ, 11 ਤੋਂ 14।
ਠੀਕ ਆ। ਤੇ ਬਾਕੀ ਇਹ ਆਪਣਾ ਸਾਰਿਆਂ ਨਾਲੋਂ ਟੌਪ ਵਾਲੇ ਮਾਡਲ ਹੈ ਜੀ।
ਹਾਂਜੀ, ਇਹ ਟੌਪ ਮਾਡਲ ਆ ਜੀ।
ਇਹਦੇ ਵਿੱਚ ਬਿਨਾਂ ਸ਼ਟਲ ਤੋਂ ਵੀ ਆਉਂਦਾ।
ਹਾਂ, ਆਉਂਦਾ ਸੀਗਾ ਜੀ ਯਾਨੀ ਕਿ ਪਹਿਲਾਂ, ਹੁਣ ਸ਼ਟਲ 'ਚ ਹੈ ਜੀ।
ਠੀਕ ਆ, ਠੀਕ ਆ ਜੀ, ਠੀਕ ਆ।
ਟੌਪ ਮਾਡਲ ਆ ਗਿਆ,
ਤੇ ਬਾਕੀ ਜਾਣੀ ਕਿ ਆਪਣਾ 4 ਵੀਲ ਦੇ ਵਿੱਚ ਬੜਾ ਫਿਲਹਾਲ ਸਭ ਤੋਂ ਟੌਪ ਮਾਡਲ ਆਹੀ ਹੈ ਨਾ ਜੀ।
ਸਭ ਤੋਂ ਟੌਪ ਮਾਡਲ ਇਹੀ ਹੈ ਜੀ।
ਠੀਕ ਆ ਜੀ।
ਬਾਕੀ ਆਉਣ ਵਾਲੇ ਸਮੇਂ 'ਚ ਆਊਗਾ ਜੀ ਵੱਡਾ ਵੀ 75 HP,
ਬਾਕੀ ਆਪਣਾ 855 ਵੀ ਆਉਂਦਾ 4 ਵੀਲ ਦੇ ਵਿੱਚ।
855 ਵੀ ਹੈਗਾ, 744 ਵੀ।
855 ਵੀ ਬਾਈ ਹੁਣ ਜਿੱਦਾਂ 3 ਸਪੀਡ ਆਉਣ ਲੱਗ ਗਿਆ, ਵਧੀਆ ਵਿਕਣ ਲੱਗ ਗਿਆ।
ਬਹੁਤ ਵਧੀਆ ਜੀ।
ਪਹਿਲਾਂ ਥੋੜ੍ਹਾ ਲੋਕ ਘੱਟ ਲੈਂਦੇ ਤੇ ਹੁਣ ਮਤਲਬ ਕਿ 3 ਸਪੀਡ ਕਰਕੇ ਲੋਕ ਲੈਣ ਲੱਗ ਗਏ।
ਇਹਦੀ ਇੰਜਣ ਦੀ CC ਵੀ ਵਧਾਈ ਹੈ ਕੰਪਨੀ ਨੇ ਥੋੜ੍ਹੀ ਜਿਹੀ
ਹਾਂਜੀ ਹਾਂਜੀ, ਠੀਕ ਆ ਜੀ। ਤੇ ਇਹ ਬਾਈ ਹੈਗਾ 3 ਸਿਲੰਡਰ ਆ।
ਪਹਿਲਾਂ ਨਾਲੋਂ ਤੇ। ਇਹ ਵੀ ਤਿੰਨ ਸਿਲੰਡਰ ਹੈ ਜੀ, CRD engine ਆ, ਟਰਬੋ ਲੱਗੀ ਹੋਈ ਆ।
ਠੀਕ ਆ। ਇੱਕ ਬਾਈ ਮੈਂ ਹੋਰ ਦੇਖੀ ਆ ਇਹਦੇ ਵਿੱਚ, ਜਿੱਦਾਂ ਹੋਰ ਜਿੱਦਾਂ ਜੌਨ ਡੀਅਰ ਹੋ ਗਏ, ਨੋਵੋ ਹੋ ਗਏ, ਉਹਨਾਂ ਵਿੱਚ ਥੋੜ੍ਹੇ ਇਲੈਕਟ੍ਰੀਕਲ ਫੰਕਸ਼ਨ ਵੱਧ ਆ, ਇਹਦੇ ਵਿੱਚ ਫਿਰ ਵੀ ਘੱਟ ਆ, ਯਾਨੀ ਕਿ ਮਤਲਬ ਕਿ ਜੈਨੂਅਨ ਜਿਹਾ ਹੀ ਬਣਾਇਆ ਵਾ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਨਾਲ ਤੇ ਥੋੜ੍ਹਾ ਜੈਨੂਅਨ ਜਿਹਾ।
ਜੇ ਕੱਲ੍ਹ ਨੂੰ ਕੋਈ ਦਿੱਕਤ ਆਪਾਂ ਬਾਹਰ ਵੀ ਇਹਦਾ ਕੰਮ ਕਰਵਾ ਸਕਦੇ ਹਾਂ।
ਹਾਂਜੀ,
ਜਿੱਦਾਂ ਮੈਂ ਦੇਖਿਆ ਜੌਨ ਡੀਅਰ ਦੇ ਵਿੱਚ ਤਾਂ ਵੀ ਜ਼ਿਆਦਾ ਥੋੜ੍ਹੀ ਜਿਹੀ ਇਲੈਕਟ੍ਰੋਨਿਕ ਤਕਨੀਕ ਆ।
ਬਰੀਕੀ ਉਹਨਾਂ ਨੇ ਫਿਰ ਬਾਹਰ ਦੀ ਤਕਨੀਕ ਨਾਲ ਚੱਲਣਾ, ਇਹ ਥੋੜ੍ਹੀ ਜਿਹੀ ਦੇਸੀ ਤਕਨੀਕ ਨਾਲ ਬਣਦਾ।
ਹਾਂ, ਬਾਕੀ ਸਾਡੇ ਮਿਸਤਰੀ ਸਾਹਿਬ ਥੋੜ੍ਹਾ ਜਿਹਾ ਚਾਨਣਾ ਪਾਉਂਗੇ, CRD ਬਾਰੇ ਦੱਸਣਗੇ। ਵੀਰੇ ਆਜੋ ਮਾੜਾ ਦੱਸੋ CRD ਬਾਰੇ।
ਇਹ ਵੀਰ ਆਪਣਾ ਟ੍ਰੇਨਿੰਗ ਵੀ ਲਾ ਕੇ ਆਇਆ।
ਨਹੀਂ ਇਹ ਮੁੰਡਾ ਦਾ ਬਾਈ ਕਿਆ ਕਹਿਣੇ ਆ ਬਾਈ ਦੇ, ਮਾੜਾ ਦੱਸ ਵੀਰੇ CRD ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਵੀਰਾਂ ਨੂੰ।
ਆਇਆ ਯਾਰ ਦੁਬਾਰਾ ਦਾ ਸਾਰੇ
ਆਜੋ।
ਇੱਕ ਤਾਂ ਵੀਰੇ ਚ ਸ਼ਟਲ ਗੇਅਰ ਆਉਂਦਾ, ਜਿਹਨੂੰ ਫਾਰਵਰਡ ਤੇ ਰਿਵਰਸ ਕਹਿੰਦੇ ਆ।
ਠੀਕ ਆ ਜੀ, ਠੀਕ ਆ ਵੀਰੇ,
ਬਾਕੀ ਇਹ ਜਿੰਨੀਆਂ ਸਪੀਡਾਂ ਅੱਗੇ ਚ ਹੋਊਗਾ, ਦੁਬਾਰਾ ਫਾਰਵਰਡ ਤੇ ਤਿੰਨ ਰਿਵਰਸ ਹੋਊਗੇ ਇਹਦੇ।
ਉਨੇ ਠੀਕ ਆ, ਠੀਕ ਆ ਜੀ, ਮਤਲਬ ਕਿ ਉਨੇ ਪਿੱਛੇ ਨੂੰ ਆ।
ਹਾਂ, ਜਿੰਨੀ ਸਪੀਡ ਅੱਗੇ ਨੂੰ ਤੇ ਉਨੀ ਪਿੱਛੇ ਰਹੂਗਾ।
ਠੀਕ ਆ, ਠੀਕ ਆ ਵੀਰੇ, ਠੀਕ ਆ,
ਤੇ ਇੱਕ ਇਹ 'ਚ ਨਵਾਂ ਇਹ ਲਾਤਾ ਵਾਟਰ ਇਨ ਫਿਊਲ ਸੈਂਸਰ ਆ, ਸੈਂਸਰ ਆ, ਫਿਲਟਰ ਆ ਤੇ ਆਹ ਦਾ ਫੀਡ ਪੰਪ ਹੈ ਤੇ ਆਹ ਆਪਣਾ ਪੰਪ ਹੋ ਗਿਆ ਡੀਜ਼ਲ ਪੰਪ, ਜਿਹਦੀ ਕੋਈ ਟਾਈਮਿੰਗ ਨਹੀਂ ਆਉਂਦੀ ਅੱਜ ਦੇ ਟਾਈਮ 'ਚ।
ਠੀਕ ਆ ਜੀ, ਠੀਕ ਆ ਜੀ, ਓਕੇ ਜੀ, ਠੀਕ ਆ, ਓਕੇ, ਠੀਕ ਆ ਜੀ, ਠੀਕ ਹੈ। ਇਹਦੀ ਕੋਈ ਟਾਈਮਿੰਗ ਨਹੀਂ ਹੈਗੀ,
ਹਾਂ, ਜਿਕਣਾ ਇਹ ਮੋਟਰ ਕੰਮ ਕਰਦੀ ਆ ਆਪ ਪੰਪ,
ਇਹ ਮਤਲਬ ਕਿ ਸਿਰਫ ਪ੍ਰੈਸ਼ਰ ਹੀ ਬਣਾਉਂਦਾ, ਪ੍ਰੈਸ਼ਰ।
ਹਾਂ, ਪ੍ਰੈਸ਼ਰ ਹੀ ਬਣਾਉਂਦਾ।
ਠੀਕ ਹੈ ਜੀ,
ਬਾਕੀ ਇਹਦੇ 'ਚ ਉੱਪਰ ਕਾਮਨ ਰੇਲ ਲੱਗੀ ਹੋਈ ਆ, ਉਹ ਤੋਂ ਗਾਹਾਂ ਅੱਗੇ ਇਨਵਰਟਰ ਹੈ,
ਠੀਕ ਹੈ ਜੀ। ਯਾਨੀ ਕਿ ਹੁਣ ਇਹਦੇ ਵਿੱਚ ਜਿਹੜੇ CRD tractor ਦੇ ਵਿੱਚ ਮੇਨ ਕੰਮ ਕਾਮਨ ਰੇਲ ਆ, ਹਨਾ ਜੀ।
ਕਾਮਨ ਰੇਲ ਹੋ ਗਿਆ।
ਹਾਂ,
ਹਾਂ, ਬਾਕੀ ਆਹ ਹੋ ਗਿਆ ਕਰੰਟ ਸਪੀਡ ਸੈਂਸਰ ਤੇ ਇੱਕ ਉੱਪਰ ਵਿੱਚ ਲੱਗਿਆ ਹੋਇਆ ਕੈਮ ਸਪੀਡ ਸੈਂਸਰ।
ਇਹ ਆਪਣਾ ਕਲੱਚ ਵਾਲਾ ਹੈ ਨਾ ਜੀ।
ਨਹੀਂ ਨਹੀਂ, ਇਹ ਕਰੈਂਕ ਵਾਲਾ ਇਹ ਨਾ।
ਅੱਛਾ, ਕਰੈਂਕ ਵਾਲਾ, ਠੀਕ,
ਹਾਂ, ਅੱਗੇ ਚੱਕਰ ਮਾਪਦੇ ਆ ਇਹਦੇ।
ਠੀਕ ਆ,
ਜਿੰਨੇ ਚੱਕਰ ਮਾਪੇਗਾ ਉਹਦੇ ਹਿਸਾਬ ਨਾਲ ਇਹ ਟਾਈਮਿੰਗ ਬੰਨੀ ਜਾਂਦੀ ਇਹਦੇ ਨਾਲ।
ਟਾਈਮਿੰਗ ਬੰਨੀ ਜਾਊਗੀ। ਠੀਕ ਆ ਜੀ। ਬਾਕੀ ਬਾਈ ਆਵਾਜ਼ ਚੈੱਕ ਕਰੋ, ਜਮਾਂ ਹੀ ਸਾਇਲੈਂਟ ਜੀ ਆਵਾਜ਼ ਆ ਟਰੈਕਟਰਾਂ ਦੀ।
ਆ ਬਾਈ ਉੱਪਰ ਵਾਲਾ
ਤੇ ਕਈ ਬਾਈ ਹਜੇ ਵੀ ਕਿਸੇ ਦੇ ਮਨ 'ਚ ਡਾਊਟ ਹੈਗੇ ਆ CRD tractor ਬਾਰੇ, ਹੈ ਨਾ ਜੀ। ਕਿਸੇ ਦੇ ਮਨ ਵਿੱਚ ਕਿਸੇ ਤਰ੍ਹਾਂ ਦਾ ਡਾਊਟ ਆ, ਕਿਸੇ ਦੇ ਮਨ 'ਚ ਕਿਸੇ ਤਰ੍ਹਾਂ ਦਾ ਡਾਊਟ ਆ। ਤੇ ਬਾਕੀ ਅੰਦਰ ਵੀ ਬਾਈ ਦੇਖ ਲਓ, ਉਹ ਜਾ ਕੇ ਟਰੈਕਟਰ
ਕੀ ਹੋਇਆ?
ਇਹਦਾ ਤੇਰਾ ਲੱਗ ਨਹੀਂ ਹੁੰਦਾ।
ਨਹੀਂ ਨਹੀਂ, ਇਹਦਾ ਨਹੀਂ ਲੱਗਣਾ। ਇਕੱਠਾ ਹੈ, ਇਕੱਠਾ ਹੈ।
ਉੱਪਰ ਵੀ ਬਾਈ ਇਹਦੇ ਰੰਗ ਖਰਾਬ ਹੋਣ ਤੇ ਜਾਲੀ ਲਾਈ ਹੋਈ ਆ, ਉੱਪਰ ਟੇਪ ਲੱਗੀ ਹੋਈ ਆ।
ਹਾਂ,
ਠੀਕ ਆ ਜੀ। ਆਹ ਸਾਡੇ ਛੋਟੇ ਫੋਰਮੈਨ ਸਾਹਿਬ ਆ ਬਾਈ ਨੂਰ ਪ੍ਰਵੇਦੀਆਂ ਤੋਂ। ਤੇ ਬਾਕੀ ਵੈਸੇ ਤਾਂ ਬਾਈ CRD tractor ਲਗਭਗ 1.5-2 ਸਾਲ ਤੋਂ ਆ ਰਹੇ ਆ। ਬਹੁਤ ਸਾਰੀਆਂ ਵੀਡੀਓਆਂ ਜਿੰਨੇ ਵੀ ਯੂਟਿਊਬਰ ਆ ਸਭ ਨੇ ਆਲਰੇਡੀ ਪਾਈਆਂ ਹੋਈਆਂ। ਠੀਕ ਆ। ਇਹਨੂੰ ਪਿਛਲੇ ਚੱਕਿਆਂ 'ਚ ਵੇਟ ਆਉਂਦੇ, ਮੂਹਰੇ ਵੀ ਦੋ ਪਲੇਟਾਂ ਆਉਂਦੀਆਂ ਵੇਟਾਂ ਦੀਆਂ। ਠੀਕ ਹੈ ਜੀ। ਤੇ ਜਾਣੀ ਕਿ ਸਾਡੇ ਏਰੀਏ ਦੇ ਵਿੱਚ ਬਾਈ ਤੁਹਾਨੂੰ ਪਤਾ ਸਦਾ ਬਹਾਰ ਆ, ਸਵਰਾਜ ਦੇ ਨੂੰ ਹਰੇਕ ਬੰਦਾ ਪਸੰਦ ਕਰਦਾ। ਟਰੈਕਟਰ ਸਾਰੇ ਵਧੀਆ ਨੇ ਬਾਈ, ਆਪਾਂ ਤੁਹਾਨੂੰ ਪਤਾ ਕਿਸੇ ਟਰੈਕਟਰ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਹਰੇਕ ਬੰਦੇ ਦੀ ਆਪਣੀ ਆਪਣੀ ਚੁਆਇਸ ਹੈ, ਜਿੰਨੇ ਕੁ ਆਪਾਂ ਨੇ ਪੈਸੇ ਲਾਉਣੇ ਆ ਉਹਦੇ ਹਿਸਾਬ ਨਾਲ ਚੀਜ਼ ਮਿਲਦੀ ਆ। ਤੇ ਰੇਟ ਵੀ ਬਾਈ ਲਗਭਗ ਤਕਰੀਬਨ 12 ਦੇ 12 ਬੂਰਾਂ ਦੇ ਕਰੀਬ ਆ। ਬਾਕੀ ਮਾਡਲ ਇਹ 'ਚ ਹੈਗੇ ਇੱਕ ਦੋ ਮਾਡਲ, ਮਾਡਲ ਦੇ ਹਿਸਾਬ ਨਾਲ ਰੇਟ ਮਾੜਾ ਮੋਟਾ ਫਰਕ ਹੋ ਸਕਦਾ ਰੇਟ ਦਾ। ਠੀਕ ਹੈ ਜੀ। ਤੇ ਬਾਕੀ ਸਾਡੀ ਏਜੰਸੀ ਇਹਨਾਂ ਦੀ ਗਿੱਲ ਕਲੇਰ ਵਾਲਿਆਂ ਦੀ, ਨੰਬਰ ਨੋਟ ਕਰ ਲਓ, ਕਿਸੇ ਨੇ ਵੀ ਕੋਈ ਵੀ ਗੱਲਬਾਤ ਕਰਨੀ ਹੈ, ਕੋਈ ਰੇਟ ਪੁੱਛਣਾ ਤੇ ਤਾਂ ਨੰਬਰ ਨੋਟ ਕਰ ਲਓ 9815591901। ਇਹ ਨੰਬਰ ਤੇ ਗੱਲ ਕਰਕੇ ਬਾਈ ਇਹਨਾਂ ਤੋਂ ਜਾਣਕਾਰੀ ਲੈ ਸਕਦਾ। ਤੇ ਲੋ ਜੀ, ਚੱਲਿਆ ਬਾਈ ਟਰੈਕਟਰ। ਬਾਈ ਇਹਨਾਂ ਨੇ ਰੋਟਾਵੇਟਰ ਵੀ ਸੁਪਰ ਸੀਡਰ ਵੀ ਸੌਰੀ ਨਾਲੇ ਲੈ ਕੇ ਜਾਣਾ। ਆਪਾਂ ਉੱਧਰ ਵੀ ਛੋਟਾ ਜਿਹਾ ਸ਼ਾਟ ਲੈਂਦੇ ਬਾਈ ਇਹਨਾਂ ਦਾ। ਲੋ ਜੀ, ਲੋ ਜੀ, ਟਰੈਕਟਰ ਪਹੁੰਚ ਗਿਆ ਬਾਈ ਇੱਧਰ 969। ਸੱਪਾ ਬਾਈ ਚੱਕਰ ਮਿਲਾ ਰਿਹਾ ਇਹਦੇ ਹੁਣ। ਲੋ ਜੀ ਬਾਈ, ਟਰੈਕਟਰ ਦੀ ਲੁੱਕ ਚੈੱਕ ਕਰੋ। ਜਿਹੜਾ ਨਵੀਂ ਵਿਆਹੀ ਦੁਲਹਨ ਹੁੰਦੀ ਆ ਨਾ ਜੀ, ਉਹ ਚੀਜ਼ ਵਾਲੀ ਫੀਲਿੰਗ ਆ ਰਹੀ ਇਹਨੂੰ ਦੇਖ ਕੇ ਟਰੈਕਟਰ ਨੂੰ। ਕਰੋ ਚੈੱਕ ਕੰਡੀਸ਼ਨ।
ਦਿੰਦੇ ਆ, ਹੁੰਦੀਆਂ ਲਾ ਕੇ ਦਿੰਦੇ ਆ।
ਬਾਕੀ ਤਾਂ ਬਾਈ ਚੱਕਰ ਜਿਹੜੇ ਅਸਲੀ ਚੱਕਰ ਸੈੱਟ ਹੋਣੇ ਆ, ਉਹ ਤਾਂ ਖੇਤ ਮਾ ਜਾ ਕੇ ਜਦੋਂ ਚੱਲਣਾ ਸੁਪਰ ਸੀਡਰ ਫਿਰ ਪਤਾ ਲੱਗਣਾ। ਤੇ ਫਿਲਹਾਲ ਬਾਈ ਕਹਿੰਦਾ ਠੀਕ ਆ ਵੀ, ਬਾਕੀ ਜੇ ਤੁਹਾਨੂੰ ਕੋਈ ਦਿੱਕਤ ਆਈ ਖੇਤ ਮਾ ਤਾਂ ਆਪਾਂ ਥੋੜਾ ਜਾ ਕੇ ਉੱਥੇ ਮਸਲਾ ਹੱਲ ਕਰ ਦਾਂਗੇ। ਵੀ ਬੱਬਲ ਮਾ ਤਾਂ 100 ਚੋਂ 90% ਠੀਕ ਹੀ ਹੁੰਦੇ ਆ, ਕੋਈ ਲੋੜ ਨਹੀਂ ਪੈਣੀ। ਠੀਕ ਹੈ ਜੀ। ਇਹ ਤੁਹਾਨੂੰ ਥੋੜਾ ਭੁਪਿੰਦਰ ਬਾਈ ਨਾਲ ਵੀ ਮਿਲਾਉਣਾ। ਹੋਰ ਬਾਈ ਜੀ ਕਿਆ ਹਾਲ ਹੈ ਜੀ?
ਕੀ ਹਾਲ ਆ? ਵਧੀਆ ਵਧੀਆ ਜੀ, ਬਹੁਤ ਵਧੀਆ।
ਹੋਰ ਠੀਕ ਹੈ ਜੀ, ਕਰਤੀਆਂ ਵਧਾਈਆਂ ਅੱਜ।
ਹਾਂ ਜੀ ਹਾਂ,
ਠੀਕ ਹੈ ਜੀ। ਨਵਾਂ ਟਰੈਕਟਰ, ਨਵਾਂ ਸੁਪਰ ਸੀਡਰ ਹੈ।
ਨਵਾਂ ਦੋ ਸੁਪਰ ਸੀਡਰ ਦੇਣੇ ਆ ਬਾਈਆਂ ਨੂੰ, ਦੋ ਦੇਣੇ।
ਬਾਈ ਨੇ ਦੱਸਤਾ ਦੋ ਦੇਣੇ ਆ। ਠੀਕ ਹੈ ਜੀ। ਉਹ ਆਪਣੇ ਦੂਜੇ ਵੀਰ ਕੋਲ ਤਾਂ ਮੈਨੂੰ ਉਹਨਾਂ ਦਾ ਪਹਿਲਾਂ ਵੀ ਸ਼ਕਤੀਮਾਨ ਦਾ ਹੀ ਹੈ ਨਾ।
ਹਾਂਜੀ ਹਾਂ, ਉਹਨਾਂ ਕੋਲ ਰੂਟਾਵੇਟਰ ਵੀ ਆਪਾਂ ਮੱਕੀ ਵਾਲਾ ਇਨਵਰਟਰ ਗ੍ਰਾਈਂਡਰ ਵੀ ਦਿੱਤਾ ਹੋਇਆ।
ਠੀਕ ਆ। ਤੁਸੀਂ ਬਾਈ ਰੋਪੜ ਏਰੀਏ 'ਚ ਸ਼ਕਤੀਮਾਨ ਸ਼ਕਤੀਮਾਨ ਹੀ ਕਰਤਾ ਹੈਂ।
ਬਾਈ ਕਰਾਈ ਪਈ ਆ ਇੱਧਰ, ਇੱਧਰ ਆਨੰਦਪੁਰ ਤੱਕ ਸਾਰੀ ਬੱਲੇ ਬੱਲੇ ਆ।
ਆਨੰਦਪੁਰ ਨੂਰੇ ਪਰ ਏਰੀਏ 'ਚ ਪੂਰਾ ਸ਼ਕਤੀਮਾਨ ਸ਼ਕਤੀਮਾਨ ਹੋ ਗਈ।
ਨੂਰਪੁਰ ਬੇਦੀ ਏਰੀਆ ਬਹੁਤ ਵਧੀਆ ਵਿਕਦਾ ਵਾ।
ਠੀਕ ਆ ਜੀ।
ਹਾਂਜੀ ਬਾਈ, ਮਿਹਨਤ ਵੀ ਆ।
ਬਾਈ ਤੁਹਾਡੀ ਮਿਹਨਤ ਵੀ ਆ। ਨੰਬਰ 2 ਗੱਲ ਬਾਈ, ਹਰੇਕ ਬੰਦਾ ਜਿਹੜਾ ਤੁਹਾਤੋਂ ਚੀਜ਼ ਲੈ ਕੇ ਜਾਂਦਾ, ਹਰੇਕ ਬੰਦਾ ਕਹਿੰਦਾ ਵੀ ਬਾਈ ਦਾ ਨੇਚਰ ਬਹੁਤ ਵਧੀਆ, ਸੁਭਾਅ ਬਹੁਤ ਵਧੀਆ ਹੈ ਬਾਈ।
ਨਹੀਂ ਨਹੀਂ, ਉਹ ਚੱਲ ਕੁਦਰਤੀ ਮਿਹਰ ਆ। ਹਾਂਜੀ
ਤੇ ਨਹੀਂ ਬਾਕੀ ਬਾਈ ਜਿਹੜੀ ਗੱਲ ਹੈਗੀ ਹੈਗੀ, ਆਪਾਂ ਕਿਸੇ ਨੂੰ ਕੋਈ ਉਹ ਨਹੀਂ ਕਰਦੇ।
ਨਾ ਨਾ, ਉਹ ਤਾਂ ਚਲੋ ਯਾਰ 1 2 ਰੁਪਏ।
ਆ ਜਾ ਬਾਈ, ਇਹਨਾਂ ਦੀ ਫੋਟੋ ਕਰ ਦਈਏ ਬਾਈ, ਆ ਜਾਓ।
ਹਾਂ ਹਾਂ,
ਲੋ ਜੀ ਬਾਈ, ਖੜ ਜਾਓ, ਸਾਰੇ ਹੀ ਖੜ ਜਾਓ ਜੀ। ਲੋ ਜੀ ਬਾਈ, ਹੁਣ ਦੂਜੀਆਂ ਵਧਾਈਆਂ ਹੋਣ ਲੱਗੀਆਂ। ਉਹ ਪਹਿਲੀ ਵਾਰ ਵਾਲੀਆਂ ਦੀਆਂ, ਹੁਣ ਦੂਜੀ ਵਾਰ ਵਾਲੀਆਂ। ਲੋ ਜੀ,
ਆ ਜਾ ਪੁੱਤ ਤੂੰ ਵੀ ਆ ਜਾ ਆ ਜਾ।
ਆ ਜਾ। ਤੈਨੂੰ ਤਾਂ ਵਿੱਚ ਵਿਚਾਲੇ ਖੜਾਉਣਾ, ਵਿਚਾਲੇ ਖੜਾਉ।
ਲੋ ਜੀ, ਬਸ ਠੀਕ ਹੈ ਜੀ, ਓਕੇ। ਸੱਬਾ ਬਾਈ ਸਾਡਾ ਪੂਰਾ ਖੁਸ਼ ਹੈ।
ਸਾਨੂੰ ਹੋਰ ਫਿਰ ਕਰਦੀ ਹੈ। ਕੋਈ ਗੱਲ ਨਹੀਂ, ਕੋਈ ਗੱਲ ਨੀ।
ਨਹੀਂ
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੱਬੇ ਬਾਈ ਕਾਇਮ ਹੈ?
ਬਸ ਠੀਕ ਆ ਵੀਰ। ਹਾਂ ਕਾਇਮ ਹੈ ਵੀਰ, ਐਨ ਕਾਇਮ ਹੈ।
ਆਇਆ ਫਿਰ ਟਰੈਕਟਰ ਬਾਰੇ ਤਾਂ ਦੱਸ ਮਾੜਾ ਜਿਹਾ ਹੁਣ।
ਉਹ ਟਰੈਕਟਰ ਬਾਰੇ ਯਾਰ ਵੀਰ ਪਤਾ ਕਿਆ, ਤੇ ਮੇਰੇ ਯਾਰ ਦੋਸਤ ਦੇ ਮੈਂ ਚੱਲਿਆ ਤਾਂ ਨਹੀਂ, ਮੈਂ 5 ਵਜੇ ਲੰਘ ਜਾਣਾ।
ਹਾਂ, ਅੱਛਾ, ਠੀਕ ਹੈ।
ਤੇ ਜਦ ਮੈਨੂੰ ਪਤਾ ਲੱਗਿਆ ਮੇਰੇ ਯਾਰ ਦੋਸਤਾਂ ਨੇ ਆਉਣਾ ਤੇ ਮੈਂ ਰੁਕ ਗਿਆ, ਮੈਂ ਗਿਆ ਨਹੀਂ।
ਹਾਂ ਹਾਂ
ਮੈਂ ਚੱਲ ਕਿਰਾਇਆ ਲਾ ਕੇ ਲੰਘ ਜੂੰਗਾ, ਨਹੀਂ ਗੱਡੀ ਮੈਂ ਲੰਘ ਜਾਣਾ
ਹਾਂ, ਠੀਕ ਆ,
ਨਹੀਂ, ਮੈਂ ਕਿਰਾਇਆ ਲਾ ਕੇ ਲੰਘ ਜੂੰਗਾ।
ਠੀਕ ਆ, ਠੀਕ ਆ,
ਤੇ ਆ ਫੌਜੀ ਸਾਹਿਬ ਨੇ ਲਿਆ ਵਿਚਾਰੇ ਨੇ
ਠੀਕ ਆ।
ਨਵਾਂ ਟਰੈਕਟਰ ਲਿਆ।
ਸਗਨ ਦਾ ਦਿਖਾ ਦੇ ਕਿੰਨਾ ਮਿਲਿਆ।
ਉਹਨਾਂ ਨੂੰ ਵੀਰ 200 ਰੁਪਏ ਲੈ ਗਿਆ।
ਬਹੁਤ ਆ। ਲਾਲਾ ਮੱਥੇ ਹੁੰਦਾ ਲਾਲਾ ਫਿਰ।
ਉਹ ਬਹੁਤ ਆ ਤਾਂ ਚੱਲ ਮੱਥਾ ਮਾਰ
ਲੈ ਬਾਈ, ਖੁਸ਼ ਹੈ?
ਆਹੀ ਬਹੁਤ ਆ, ਖੁਸ਼ ਆਪਾਂ ਤਾਂ। ਅਗਲੇ ਦੀ ਮਸ਼ੀਨਰੀ ਚੱਲੂਗੀ ਕਿ ਨਹੀਂ, ਤਾਂ ਹੀ ਅਗਲੇ ਗਾਲ ਅਗਲਾ ਹੋਰ ਲੈ ਕੇ ਜਾਊਗਾ ਕਿ ਨਹੀਂ।
ਹਾਂ ਬਿਲਕੁਲ ਬਿਲਕੁਲ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ, ਸਹੀ ਗੱਲ ਆ। ਅਬੇ ਟਰੈਕਟਰ ਬਾਰੇ ਦੱਸ ਮਾੜਾ ਜਿਹਾ, ਇਹ CRDI ਆ ਬਾਈ 969।
ਭਾਈ ਇਹ ਟਰੈਕਟਰ CRD ਨਾ ਜਿਹੜੇ ਟਰੈਕਟਰ ਹੈ, ਜਿਹਨੂੰ ਕਹੀਦਾ ਟਰੈਕਟਰ, ਹਾਂ ਜਿਹੜੇ ਤਕੜੇ ਕੰਮ ਵਾਸਤੇ ਨਾ ਤਕੜੇ।
ਹਾਂ, ਅੱਛਾ, ਠੀਕ ਆ। ਲਿਆ ਕਰ ਲਾ ਦੁਬਾਰਾ ਮੂੰਹ ਮਿੱਠਾ। ਬਸ ਵੀ ਲਵਾ, ਮੈਂ ਤਾਂ ਖਾ ਲਿਆ ਅੱਜ, ਅੱਜ ਅੱਜ ਬਸ ਹੋਈ ਪਈ ਬਾਈ ਮਿੱਠਾ ਖਾ ਖਾ ਕੇ।
ਜਿਹੜੇ CRD ਨਾ, ਲੈ ਮੈਂ ਇੱਕ ਹੋਰ ਚੱਕ ਲੈਣਾ ਇਹਦੇ ਨਾਂ ਦੀ।
ਲੈ
ਠੀਕ ਆ, ਮੇਰੀ ਤਾਂ ਸੁਣ।
ਤੇ ਲੋ ਜੀ ਬਾਈ, ਰੋਪੜ ਡੀਲਰਸ਼ਿਪ ਤੋਂ ਅੱਜ ਨਵਾਂ ਹੀ ਟਰੈਕਟਰ ਨਿਕਲਿਆ ਜੀ 969, ਤੇ ਨਵੇਂ ਟਰੈਕਟਰ ਦੇ ਨਾਲ ਹੀ ਸ਼ਕਤੀਮਾਨ ਦਾ 8 ਫੁੱਟਾ ਸੁਪਰ ਸੀਡਰ ਚੱਲਿਆ।
ਬਣਾ ਚੱਲ ਤੂੰ ਤਾਂ ਬਣਾ 200 ਰੁਪਏ ਦੇ।
ਤੇ ਸਾਡੇ ਵੱਲੋਂ ਤੇ ਸਾਡੇ ਬਾਈ ਭੁਪਿੰਦਰ ਬਾਈ ਵੱਲੋਂ ਬਾਈ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਲੋ ਜੀ ਬਾਈ, ਲਾਲ ਰੰਗ ਦਾ ਹੀ ਟਰੈਕਟਰ, ਲਾਲ ਰੰਗ ਦਾ ਹੀ ਸੁਪਰ ਸੀਡਰ। ਹੋਰ ਬਾਈ ਚੱਲੀਏ ਆਪਾਂ ਵੀ, ਟਾਈਮ ਹੋ ਗਿਆ ਅੱਜ, ਆਪਾਂ ਲੇਟ ਹੋ ਗਏ ਥੋੜਾ ਜਿਹਾ, ਹਨਾ ਜੀ ਬਾਈ?
ਬਹੁਤ। ਹਾਂ, ਹੂੰ ਹੂੰ ਹੂੰ
ਦਿਨ ਵੀ ਛੋਟੇ ਹੋ ਗਏ।
ਦਿਨਾਂ ਦਾ ਬਹੁਤ ਫਰਕ ਪੈ ਗਿਆ।
ਠੀਕ ਆ ਜੀ, ਠੀਕ ਆ ਬਾਈ। ਇੱਕ ਆਪਣੇ ਕੋਲ ਉਹ ਖੜਾ ਪੁਰਾਣਾ ਸੁਪਰ ਸੀਡਰ, ਮਾੜਾ ਦੱਸਿਓ ਉਹਦੇ ਬਾਰੇ।
ਉਹ ਦੇ ਦੇਣਾ ਬਾਈ,
ਠੀਕ ਆ ਜੀ।
ਦੇ ਦਾਂਗੇ ਆਪਾਂ।
ਰੇਟ ਜਾਇਜ਼ ਹੀ ਦੱਸਿਓ ਬਾਈ ਦੇਣੇ ਵਾਲਾ ਜੀ, ਵੀ ਜਿਹੜਾ ਬੰਦਾ ਆ ਕੇ ਲੈ ਜਾਵੇ ਬਸ, ਸੌਦਾ ਨਾ ਕਰੇ ਬੰਦਾ।
ਹਾਂ
ਇਹ ਬਾਈ ਪੁੰਨੀ ਵਾਲਿਆਂ ਦਾ, ਬਾਈ ਪੁੰਨੀ ਵਾਲਿਆਂ ਦਾ ਇਹ ਸੁਪਰ ਸੀਡਰ, ਠੀਕ ਹੈ ਜੀ।
ਹਾਂਜੀ, ਪੁੰਨੀ ਵਾਲੇ ਦਾ।
ਤੇ ਬਾਈ ਚੱਲਿਆ ਉਹ ਮੈਨੂੰ ਲੱਗਦਾ ਘੱਟਿਆ, ਮੈਨੂੰ ਐਂ ਲੱਗਦਾ ਵੀ ਇਹਦੇ ਬਲੇਡ ਵੀ ਮੈਨੂੰ ਲੱਗਦਾ ਨਾਲ ਦੇ ਹੀ ਹੋਣਗੇ।
ਬਲੇਡ ਨਾਲ ਦੇ ਨੇ, 21 ਮਾਡਲ ਆ।
21 ਮਾਡਲ ਹੈ ਬਾਈ, ਬਲੇਡ ਨਾਲ ਦੇ ਹੀ ਆ।
ਉਹ ਦੇਖੋ,
ਅੱਛਾ ਹਾਂ, 21 ਮਾਡਲ ਆ ਬਾਈ। ਆ ਦੇਖੋ ਲੱਗਿਆ ਹੋਇਆ, ਆ ਦੇਖੋ ਇਹ ਚੀਜ਼ਾਂ ਦੇ ਪਤਾ ਲੱਗ ਜਾਂਦਾ। ਦੇਖੋ ਬਾਈ ਆਹ ਵੀ ਨਹੀਂ ਰੰਗ ਉਤਰਿਆ ਵਾ ਹਜੇ, ਬਲੇਡ ਨਾਲ ਦੇ ਹੀ ਆ ਬਾਕੀ,
ਇਹਦੇ ਨਾਲ ਤਵੀ ਜਾਣੀ ਇੱਕੋ ਆ ਵੀਰ, ਐਵੇਂ ਆਪਾਂ ਕਹਿ ਦਈਏ।
ਸਿੰਗਲ ਤਾਂ ਵੀ ਆ।
ਹਾਂ, ਸ਼ਾਮ ਨੂੰ ਦੇ ਦਾਂਗੇ ਨਾਲ।
ਠੀਕ ਆ ਬਾਈ, ਇਹ ਮੈਨੂੰ 8 ਤੇ ਵੱਧ ਲੱਗਦਾ ਥੋੜਾ ਜਿਹਾ ਯਾਰ, ਵੀ ਜਿਵੇਂ 8.5 ਹੁੰਦਾ, ਚਲੋ 8 ਮੰਨ ਲਓ।
ਨਹੀਂ ਪਤਾ ਨਹੀਂ ਹੱਥ ਕਹਿ ਕੇ ਜਾਣੀ ਦੇ ਦੇ। ਹਾਂਜੀ ਹਾਂਜੀ ਹਾਂਜੀ,
ਇਹਦਾ ਕਿੰਨਾ ਰੇਟ ਆ ਬਾਈ ਜਾਇਜ਼ ਜਿਹਾ ਲੈਣ ਦੇਣੇ ਵਾਲਾ?
ਦੇ ਦਾਂਗੇ। ਊਂ ਤਾਂ ਵੀਰੇ 80,000 ਰੁਪਇਆ ਕਹਿੰਦੇ ਆ ਵੀ ਕੋਈ ਦੇ ਦਾਂਗੇ।
ਠੀਕ ਆ, ਤੇ ਬਾਈ ਕਹਿੰਦਾ 80 ਡਿਮਾਂਡ ਆ ਬਾਈ, ਬਾਕੀ ਆਇਓ, ਯਾਨੀ ਕਿ ਬਾਈ ਕਹਿੰਦਾ ਖਾਲੀ ਨਹੀਂ ਜਾਣ ਦਊਂਗੇ, ਜੇ ਤੁਹਾਨੂੰ ਪਸੰਦ ਆ ਗਿਆ ਤਾਂ ਆਪਾਂ ਤੁਹਾਨੂੰ ਦੇ ਕੇ ਤੋਰਾਂਗੇ।
ਹਾਂਜੀ, ਹੈ ਮਾਡਲ ਦੂਆ ਜਾਣੀ ਮਤਲਬ ਰੂਲੇ
ਠੀਕ ਹੈ। ਇਹਨੇ ਬਾਈ ਪਿੱਛੇ ਦੂਆ 10 ਵਾਲਾ, ਇਹ ਬਿਨਾ ਇਹਨੂੰ ਡਿਸਕਾ ਨਹੀਂ ਹੈਗੀਆਂ ਨਾ।
ਚੈਨ ਵਾਲਾ ਮਾਡਲ। ਹਾਂਜੀ ਹਾਂ,
ਤੇ 80,000 ਬਾਈ ਨੇ ਡਿਮਾਂਡ ਕਰੀ ਆ, ਬਾਕੀ ਜਿਹੜਾ ਆਊਗਾ ਵੀਰ ਮੌਕੇ ਤੇ ਫੁੱਲ ਮਾਣ ਤਾਣ ਕਰਾਂਗੇ ਬਾਈ। ਠੀਕ ਹੈ ਜੀ। ਜੇ ਬਾਈ ਹੋਰ ਆ ਜਾਏ ਕਿਸੇ ਨੇ ਬਾਅਦ ਚ ਤੇ ਉਹਦਾ ਵੀ ਕੰਮ ਲੈਣਾ ਸੁਪਰ ਸੀਡਰ ਤਾਂ ਵੀ ਨਹੀਂ ਮਾੜਾ ਹੈਗਾ ਇਹ, ਹਨਾ ਜੀ।
ਬਲੇਡ ਬਲੂਡ ਨਾਲ ਦੀ ਨਹੀਂ ਤਕਰੀਬਨ। ਰੂਟਾਵੇਟਰ ਵੜ ਜਾਣਾ ਫੱਟਾ ਲਾ ਕੇ।
ਰੂਟਾਵੀਟਰ ਬਣ ਜਾਣਾ ਫੱਟਾ ਲਾ ਕੇ ਪਿੱਛੇ।
ਹਾਂਜੀ
ਤੇ ਬਲੇਡ ਦਾ ਬਾਈ ਹੋਣਗੇ ਤੇ 80 ਪੈਸੇ ਬਲੇਡ, 80 ਪੈਸੇ ਬਲੇਡ ਆ ਬਾਈ, ਨਾਲ ਦੇ ਬਲੇਡ ਆ।
ਹਾਂ, ਲਗਭਗ ਨਾਲ ਦੇ ਬਲੇਡ ਨੇ।
ਤੇ ਕੋਈ ਬਹੁਤਾ ਨਹੀਂ ਚਲਾਇਆ ਹੋਇਆ ਬਾਈ, ਚੱਕਰ ਹੋਰ ਆ ਹੁਣ ਦੁਬਾਰਾ ਸਬਸਿਡੀ ਭਰ ਦਿੰਦੇ ਆ ਸਾਨੂੰ ਲੋਕ, ਫੇਰ ਨਵਾਂ ਲੈ ਲੈਂਦੇ ਆ, ਨਵੀਂ ਨਵੀਂ ਤਕਨੀਕ ਆਈ ਜਾਂਦੀ ਇਹਨਾਂ ਵਿੱਚ, ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ, ਤੁਸੀਂ ਵੀ ਜਾਣਾ ਲੇਟ ਹੁੰਨੇ ਆ।
ਹਾਂ ਹਾਂ, ਕੋਈ ਗੱਲ ਨਹੀਂ ਬਾਈ।
ਠੀਕ ਆ ਬਾਈ।
ਹਾਂਜੀ,
ਇੱਕ ਬਾਈ ਇਹਨਾਂ ਕੋਲ ਆ ਵੀ ਪਿਆ ਬਾਈ ਸਵੈਨ ਦਾ 8 ਫੁੱਟ।
ਇਹ ਸਵੈਨ ਵਾਲਾ। ਹਾਂਜੀ।
ਇਹ ਵੀ ਪਿਆ ਬਾਈ, ਇਹ ਥੋੜਾ ਜਿਹਾ ਅੱਗੇ ਨੂੰ ਬਾਈ ਇਹਨਾਂ ਨੇ ਗਿਰਿਆ ਹੋਇਆ। ਲੋ ਜੀ।